ਕੋਈ ਦੁੱਕੀ ਦਾ ਬੰਦਾ ਉੱਠ ਕੇ ਕਹਿ ਦਿੰਦਾ ਜੀ ਕ੍ਰਿਸਚਨ ਧਰਮ ਮਾੜਾ ਹੈ, ਉਹਦੇ ਆਪਣੇ ਬੱਚੇ ਉਹਨਾਂ ਦੇ ਸੈਂਟ।
ਸੋ ਸਤਿਗੁਰ ਪਿਆਰਾ ਮੇਰੇ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪੰਜਾਬ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਤੇ ਪੰਜਾਬੀ ਦੇ ਨਾਲ ਜੁੜੇ ਹੋਏ ਸਾਰੇ ਉਹਨਾਂ ਸਤਿਕਾਰਯੋਗ ਸਾਥੀਆਂ ਨੂੰ ਕੈਪਟਨ ਹਰਭਜਨ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਕਈ ਮੁੱਦਿਆਂ ਤੇ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ ਤੇ ਕਈ ਮੁੱਦੇ ਜਿਹੜੇ ਸਮਾਜਿਕ ਮੁੱਦੇ ਨੇ ਕਾਫੀ ਗਰਮਾ ਜਾਂਦੇ ਨੇ। ਇਹਦਾ ਜਿਹੜਾ ਮੁੱਖ ਕਾਰਨ ਆ, ਇਹ ਜਿਹੜਾ ਸਾਡਾ ਵਿਚਾਰਾਂ ਦੀ ਜਿਹੜੀ ਸਾਂਝ ਆ, ਜਦੋਂ ਸਾਡੀ ਇੱਕ ਦੂਸਰੇ ਦੇ ਪ੍ਰਤੀ ਸਾਡੇ ਵਿਚਾਰ ਨਹੀਂ ਮਿਲਦੇ ਤੇ ਸਾਡਾ ਆਪਸੀ ਤਾਲਮੇਲ ਹੈ ਜਿਹੜਾ ਇਹ ਡਗਮਗਾ ਜਾਂਦਾ ਵਾ। ਇਹ ਚੀਜ਼ਾਂ ਸਾਰੀਆਂ ਸੋਚਣ ਵਾਲੀਆਂ ਨੇ ਕਿ ਜਦੋਂ ਸਮਾਜਿਕ ਤੌਰ ਤੇ ਆਪਾਂ ਇੱਕ ਨਹੀਂ ਹੋ ਸਕਦੇ, ਸੰਸਾਰਕ ਤੌਰ ਤੇ ਆਪਾਂ ਇੱਕ ਨਹੀਂ ਹੋ ਸਕਦੇ ਵੀ, ਸਾਡੇ ਵਿੱਚ ਊਚ ਨੀਚ ਦਾ ਜਿਹੜਾ ਕੰਡਾ ਏ, ਕੋਹੜ ਆ, ਇਹ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਵੀ ਚੱਲਿਆ ਆ ਰਿਹਾ। ਭਾਵੇਂ ਕਿ ਬੜੇ ਪੀਰ ਪੈਗੰਬਰਾਂ ਨੇ ਆ ਕੇ ਵੀ ਸਮਾਜ ਨੂੰ, ਸੰਸਾਰ ਨੂੰ ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਆਪਾਂ ਵੇਖੋ ਵੀ ਕੋਈ ਸਮਾਜਿਕ ਪ੍ਰਾਣੀ ਇਸ ਪਾਸੇ ਵੱਲ ਧਿਆਨ ਹੀ ਨਹੀਂ ਦੇ ਰਿਹਾ ਕਿ ਮਨੁੱਖਾ ਜੀਵਨ ਹੈ ਜਿਹੜਾ, ਸੰਸਾਰ ਦੇ ਉੱਤੇ ਜਿੰਨੇ ਵੀ ਜੀਵ ਜੰਤੂ ਨੇ, ਪ੍ਰਾਣੀ ਨੇ, ਤੇ ਆਪਾਂ ਜਿਹੜਾ ਮਨੁੱਖਾ ਜੀਵਨ ਦੇ ਵਿੱਚ ਆਪਾਂ ਜੀਵਨ ਬਤੀਤ ਕਰ ਰਹੇ ਹਾਂ, ਸਾਰਿਆਂ ਦੇ ਵਿੱਚ ਇੱਕੋ ਹੀ ਪ੍ਰਮਾਤਮਾ ਦੀ ਆਤਮਾ। ਇਸ ਚੀਜ਼ ਦੇ ਵੱਲ ਆਪਾਂ ਧਿਆਨ ਕਿਉਂ ਨਹੀਂ ਦੇ ਰਹੇ? ਕਿਉਂਕਿ ਸਾਡੇ ਅੰਦਰ ਇੱਕ ਜਿਹੜਾ ਹਉਮੈ ਦਾ ਕੰਡਾ ਏ, ਹੰਕਾਰ ਦਾ ਕੰਡਾ ਏ, ਇਹ ਸਾਨੂੰ ਕਿਸੇ ਪਾਸੇ ਵੀ ਲੱਗਣ ਨਹੀਂ ਦਿੰਦਾ। ਤੇ ਸਾਡੇ ਸਮਾਜਿਕ ਮੁੱਦੇ ਜਿਹੜੇ ਦਿਨ ਪ੍ਰਤੀ ਦਿਨ ਗਰਮਾ ਰਹੇ ਨੇ, ਤੇ ਆਹ ਹੁਣ ਇੱਕ ਤੁਸੀਂ ਸਮਾਜਿਕ ਮੁੱਦਾ ਜਿਹੜਾ ਤੁਸੀਂ ਆ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਵੇਖੀ ਹੋਵੇਗੀ, ਜਿਸ ਵਿੱਚ ਪਿੰਡ ਰੋੜਾਂ ਵਾਲੀ ਕਰਕੇ ਉੱਥੋਂ ਉੱਥੋਂ ਦੇ ਧਨਾਢ ਲੋਕਾਂ ਵੱਲੋਂ ਗਰੀਬ ਪਰਿਵਾਰ ਦੇ ਘਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਣ ਤੋਂ ਰੋਕ ਲਗਾ ਦਿੱਤੀ ਸੀ। ਜੇ ਉਹ ਬੰਦੇ ਇਹ ਵੀਡੀਓ ਸੁਣਨ, ਭਾਵੇਂ ਕਿ ਹੋ ਸਕਦਾ ਕਿ ਉਹਨਾਂ ਨੂੰ ਮੇਰੀਆਂ ਵਿਚਾਰਾਂ ਠੀਕ ਨਾ ਲੱਗਣ, ਵੀ ਜੇ ਅਸੀਂ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਗਰੀਬਾਂ ਵੱਲ ਨਹੀਂ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਜੀ ਜਠੇਰਿਆਂ ਤੇ ਨਹੀਂ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਦੇ ਘਰਾਂ ਵਿੱਚ ਨਹੀਂ ਜਾ ਸਕਦਾ ਜਿੱਥੇ ਸਾਫ਼ ਸਫਾਈ ਨਹੀਂ ਹੁੰਦੇ ਸੀ, ਤੇ ਫਿਰ ਆਪਾਂ ਕਿਉਂ ਕਹਿੰਦੇ ਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਜਦੋਂ ਆਪਾਂ ਸਾਰੇ ਹੀ ਇੱਕ ਨੂਰ ਤੋਂ ਪੈਦਾ ਹੋਏ ਆ, ਫਿਰ ਸਾਡਾ ਜਿਹੜਾ ਰਹਿਣ ਸਹਿਣ ਆ ਉਹ ਕਿਸੇ ਤਰੀਕੇ ਦਾ ਵੀ ਹੋ ਸਕਦਾ। ਇੱਕ ਮਾਂ ਦੇ ਕਈ ਪੁੱਤ ਹੁੰਦੇ ਨੇ, ਤਿੰਨ ਚਾਰ ਬੱਚੇ ਹੁੰਦੇ ਨੇ, ਉਹ ਸਾਰਿਆਂ ਨੂੰ ਬਰਾਬਰ ਦਾ ਪਿਆਰ ਕਰਦੀ ਆ। ਤੇ ਪ੍ਰਮਾਤਮਾ ਵਾਹਿਗੁਰੂ, ਅੱਲਾਹ ਤਾਲਾ, ਪਰਮੇਸ਼ਵਰ, ਯੀਸ਼ੂ ਮਸੀਹ, ਹੋਰ ਜਿੰਨੇ ਵੀ ਪੀਰ ਪੈਗੰਬਰ ਤੇ ਪੈਰੋਕਾਰ ਹੋਏ ਨੇ ਅਲੱਗ-ਅਲੱਗ ਸਮਾਜਕਾਂ ਦੇ, ਸਮਾਜ ਦੇ, ਉਹ ਸਾਰਿਆਂ ਦਾ ਇੱਕੋ ਹੀ ਜਿਹੜਾ ਟੀਚਾ ਸੀ, ਇੱਕੋ ਹੀ ਟਾਰਗੇਟ ਸੀ ਕਿ ਇਨਸਾਨ ਨੂੰ, ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਪ ਕਰਨ ਦਾ ਤਰੀਕਾ ਦੱਸਣਾ। ਪਰ ਅਸੀਂ ਉਲਝ ਗਏ ਆ ਇੱਥੇ ਧਰਮਾਂ ਦੇ ਵਿੱਚ ਪੈ ਕੇ, ਜੀ ਮੇਰਾ ਧਰਮ ਵੱਡਾ ਏ, ਮੇਰਾ ਧਰਮ ਵੱਡਾ ਏ। ਤੇ ਕਈ ਤੇ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਅੰਮ੍ਰਿਤ ਵੀ ਛਕੇ ਹੋਏ ਨੇ, ਕਿਸੇ ਨੇ ਕਿਸੇ ਕਿਸੇ ਧਰਮ ਸਥਲ ਤੋਂ ਨਾਮਦਾਨ ਲਿਆ ਹੋਇਆ, ਕਿਸੇ ਨੇ ਗੁਰੂ ਸ਼ਬਦ ਲਿਆ ਹੋਇਆ ਵਾ, ਕਿਸੇ ਨੇ ਸ੍ਰੀ ਸਾਹਿਬ ਪਾ ਕੇ ਪਰਮਾਤਮਾ ਦੇ ਅੱਗੇ ਗੋਡੇ ਵੀ ਟੇਕੇ ਹੋਏ ਸੀ, ਆਤਮ ਸਮਰਪਣ ਵੀ ਕੀਤਾ ਹੋਇਆ ਸੀ। ਮੱਥਾ ਟੇਕਣ ਦਾ ਮਤਲਬ ਇਹ ਹੁੰਦਾ ਵੀ ਗੋਡਿਆਂ ਪਰਨੇ ਹੋ ਜਾਣਾ। ਜਦੋਂ ਆਪਾਂ ਦੁਸ਼ਮਣ ਦੇਸ਼ ਦੇ ਲੜਾਈ ਤੋਂ ਬਾਅਦ ਜਦੋਂ ਆਪਾਂ ਉਹਦੇ ਸੈਨਿਕਾਂ ਨੂੰ ਕਾਬੂ ਕਰੀਦਾ ਤੇ ਉਹਨਾਂ ਨੂੰ ਗੋਡਿਆਂ ਪਰਨੇ ਕਰਕੇ ਪਿੱਛੇ ਹੱਥ ਬੰਨ੍ਹ ਲਈਦੇ ਆ, ਤੇ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕਿ ਅੱਜ ਤੋਂ ਬਾਅਦ ਤੁਸੀਂ ਅਧੀਨ ਜੇ, ਜੋ ਅਸੀਂ ਕਵਾਂਗੇ ਉਹ ਕਰਾਂਗੇ। ਤੇ ਇਸੇ ਤਰੀਕੇ ਨਾਲ ਹੀ ਆਪਾਂ ਗੁਰਦੁਆਰੇ ਜਾ ਕੇ, ਗਿਰਜਾ ਘਰ ਜਾ ਕੇ, ਗਿਰਜਾ ਘਰ ਜਾ ਕੇ, ਪਰਮੇਸ਼ਰ ਦੇ ਦਵਾਰ ਜਾ ਕੇ, ਹਰ ਇੱਕ ਉਸ ਧਾਰਮਿਕ ਸਥਲ ਤੇ ਜਾ ਕੇ ਜਦੋਂ ਅਸੀਂ ਉੱਥੋਂ ਦੇ ਪੈਰੋਕਾਰ ਜਾਂ ਜਿਹੜਾ ਉੱਥੋਂ ਦਾ ਟੀਚਰ ਆ, ਗੁਰੂ ਆ, ਸੰਤ ਆ, ਪੈਗੰਬਰ ਆ, ਉਹਦੇ ਅੱਗੇ ਮੱਥਾ ਟੇਕਦੇ ਆ। ਮੱਥਾ ਟੇਕਣ ਦਾ ਮਤਲਬ ਵੀ ਪਿਆਰਿਓ ਹੁੰਦਾ ਵਾ ਕਿ ਅਸੀਂ ਅੱਜ ਤੋਂ ਬਾਅਦ ਤੇਰੇ ਅੱਗੇ ਆਤਮ ਸਮਰਪਣ ਕਰਤਾ, ਜੋ ਤੇਰੀ ਸਿੱਖਿਆ ਹੋਵੇਗਾ ਉਸ ਤਰੀਕੇ ਨਾਲ ਆਪਾਂ ਕੰਮ ਕਰਾਂਗੇ। ਬਾਣੀ ਦੇ ਵਿੱਚ ਸ਼ਬਦ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਲਿਖਿਆ ਕਿ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਸਤ। ਜੇ ਅਸੀਂ ਮਨ ਵੇਚਿਆ ਗੁਰੂ ਕੋਲ, ਇੱਕ ਬਹਾਨਾ ਬਣਾ ਲਿਆ, ਇੱਕ ਉੱਤੋਂ ਉੱਤੋਂ ਕਹਿਤਾ ਜੀ ਗੁਰੂ ਜੀ ਅਸੀਂ ਤੁਹਾਡੀ ਗੱਲਬਾਤ ਮੰਨਾਂਗੇ, ਪਰ ਅਸੀਂ ਮੰਨਦੇ ਨਹੀਂ ਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਰੋੜਾਂ ਵਾਲੀ ਜਿਹੜਾ ਪਿੰਡ ਆ ਉੱਥੋਂ ਗਰੀਬਾਂ ਦੇ ਘਰ ਜਾਂ ਦੂਸਰੇ ਤਬਕੇ ਦੇ ਘਰਾਂ ਵਿੱਚ ਜਾਣ ਤੋਂ ਰੋਕਣ ਵਾਲੇ ਉਹ ਬੰਦੇ ਨੇ ਜਿਨ੍ਹਾਂ ਨੇ ਮਨ ਵੇਚਿਆ ਨਹੀਂ ਹੋਇਆ ਵੀ, ਉਹ ਸਿਰਫ ਉੱਤੋਂ ਉੱਤੋਂ ਇੱਕ ਲੋਕ ਵਿਚਾਰਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ ਵਾਲੀ ਗੱਲ ਆ ਕਿ ਉਹਨਾਂ ਪਹਿਰਾਵੇ ਤੇ ਗੁਰੂਆਂ ਵਾਲੇ ਗੁਰੂ ਦੇ ਦੱਸੇ ਹੋਏ ਪਾਏ ਹੋਏ ਨੇ, ਪਰ ਉਹਨਾਂ ਦੇ ਪੂਰਨਿਆਂ ਤੇ ਉਹ ਨਹੀਂ ਚੱਲ ਰਿਹਾ। ਸੋ ਸਤਿਕਾਰਯੋਗ ਸਾਥੀਓ, ਜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਇਹ ਵਿਚਾਰਧਾਰਾ ਹੁੰਦੀ ਕਿ ਮੈਂ ਮੱਠਾਂ ਤੇ ਨਹੀਂ ਜਾਣਾ, ਮੈਂ ਸਿੱਧਾਂ ਕੋਲ ਨਹੀਂ ਜਾਣਾ, ਮੈਂ ਉਹਨਾਂ ਜਿਹੜੇ ਜਿਹੜੇ ਥਾਂ ਤੇ ਵੀ ਉਹਨਾਂ ਜਾ ਕੇ ਪ੍ਰਚਾਰ ਕੀਤਾ ਵਾ, ਉਹਨਾਂ ਆਪਣੀ ਬਾਣੀ ਤੇ ਆਪਣੇ ਜਿਹੜੇ ਕਲਮ ਦੇ ਨਾਲ ਜਿਹੜੀ ਬਾਣੀ ਲਿਖ ਕੇ ਉਹਨਾਂ ਨੂੰ ਸੰਭਾਲਿਆ ਵਾ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਨੂੰ ਦੱਸਿਆ ਕਿ ਜੀਵਨ ਜੀਣ ਦਾ ਪਿਆਰਿਓ ਆਹ ਢੰਗ ਆ। ਤੇ ਜੇ ਅਸੀਂ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਜਠੇਰਿਆਂ ਤੇ ਨਾ ਜਾਂਦੇ, ਸਿੱਧਾਂ ਕੋਲ ਨਾ ਜਾਂਦੇ, ਪਹਾੜਾਂ ਵਿੱਚ ਨਾ ਜਾਂਦੇ, ਗੋਸ਼ਟੀ ਨਾ ਕਰਦੇ, ਤੇ ਉਹਨਾਂ ਲੋਕਾਂ ਨੇ ਇਸ ਪਾਸੇ ਵੱਲ ਤੁਰਨਾ ਸੀ? ਉਹਨਾਂ ਗੁਰੂ ਸਾਹਿਬ ਦੀ ਵਿਚਾਰਧਾਰਾ ਨਾਲ ਸਹਿਮਤ ਹੋਣਾ ਸੀ? ਨਹੀਂ ਸੀ ਹੋਣਾ ਵੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੱਕ ਆ, ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਸਾਂਝੇ ਨੇ, ਸਾਰੇ ਧਰਮ ਸਾਂਝੇ ਨੇ। ਕੋਈ ਦੁੱਕੀ ਦਾ ਬੰਦਾ ਉੱਠ ਕੇ ਕਹਿ ਦਿੰਦਾ ਜੀ ਕ੍ਰਿਸਚਨ ਧਰਮ ਮਾੜਾ ਹੈ, ਉਹਦੇ ਆਪਣੇ ਬੱਚੇ ਉਹਨਾਂ ਦੇ ਸੈਂਟ ਮਾਰੀ ਸਕੂਲਾਂ ਵਿੱਚ ਪੜ੍ਹਦੇ ਨੇ, ਉਹ ਆਪਣੀ ਜਿਹੜੀ ਆ ਸੈਲੀਬ੍ਰਿਟੀ ਵਾਸਤੇ ਕਿਸੇ ਵੀ ਧਰਮ ਨੂੰ ਮਾੜਾ ਕਹਿ ਕੇ ਸਾਡਾ ਪੈਸਿਆਂ ਦਾ ਲੈਣ ਦੇਣ ਆ, ਅਸੀਂ ਉਹਦੇ ਬਰਖਲਾਫ ਹੋ ਜਾਂਦੇ ਆ, ਅਸੀਂ ਉਸ ਧਰਮ ਨੂੰ ਮਾੜਾ ਕਹਿ ਦਿੰਦੇ। ਜਿੱਥੋਂ ਆਪਾਂ ਸਾਰੀ ਉਮਰ ਗੋਡੇ ਰਗੜੇ ਹੋਣ, ਮੱਥੇ ਰਗੜੇ ਹੋਣ, ਫਿਰ ਉਹਨੂੰ ਜਦੋਂ ਸਾਨੂੰ ਐਂ ਲੱਗਦਾ ਵੀ ਹੁਣ ਸਾਡੀ ਇੱਥੇ ਵੈਲਿਊ ਨਹੀਂ ਰਹਿ ਗਈ, ਵੜਤ ਨਹੀਂ ਰਹਿ ਗਈ, ਤੇ ਅਸੀਂ ਉਸ ਧਰਮ ਨੂੰ ਮਾੜਾ ਕਹਿਣ ਲੱਗ ਪੈਂਦੇ ਆ। ਸੋ ਮੇਰੀ ਸਾਰਿਆਂ ਅੱਗੇ ਇਹ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਭਾਰਤ ਦੇਸ਼ ਦੇ ਵਿੱਚ ਰਹਿੰਦੇ ਆ ਤੇ ਆਪਾਂ ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਿੱਖ ਆ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਗੁਰੂ ਸ਼ਬਦ ਲਿਆਏ, ਅਸੀਂ ਕਿਸੇ ਵੀ ਡੇਰੇ ਤੋਂ ਲਿਆਏ, ਬਾਲਮੀਕ ਤੀਰਥ ਤੋਂ ਲਿਆਏ ਜਾਂ ਕਿਸੇ ਵੀ ਹੋਰ ਸੰਸਥਾਨ ਤੋਂ ਲਿਆਏ, ਤੇ ਜੇ ਗੁਰੂ ਸ਼ਬਦ ਲਿਆਏ ਤੇ ਫਿਰ ਕਿਸੇ ਨਾਲ ਠੱਗੀਆਂ ਠੋਰੀਆਂ, ਕਿਸੇ ਦੇ ਬਣਦੇ ਹੋਏ ਪੈਸੇ ਜਿਹੜੇ ਨੇ ਮਿਹਨਤ ਮਜ਼ਦੂਰੀ ਨਾਲ ਤੁਹਾਡੇ ਤੇ ਤਰਸ ਖਾ ਕੇ ਦਿੱਤੇ ਸੀ, ਉਹ ਪੈਸੇ ਉਸੇ ਵੇਲੇ ਨੂੰ ਵਾਪਸ ਕਰੋ ਤਾਂ ਕਿ ਅੱਗੇ ਵਿਹਾਰ ਬਣਿਆ ਰਵੇ। ਤੇ ਨਹੀਂ ਤੇ ਫਿਰ ਭਾਵੇਂ ਤੁਸੀਂ ਸ਼ਬਦ ਦਾਨ ਲਿਆ ਹੋਵੇ, ਭਾਵੇਂ ਤੁਸੀਂ ਗੁਰੂ ਸ਼ਬਦ ਲਿਆ ਹੋਵੇ, ਫਿਰ ਤੁਸੀਂ ਭਾਵੇਂ ਅੰਮ੍ਰਿਤ ਛਕਿਆ ਹੋਵੇ, ਤੇ ਜੇ ਤੁਸੀਂ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਨਹੀਂ ਚੱਲਦੇ ਤੇ ਫਿਰ ਸਾਡੇ ਵਿੱਚ ਜਿਹੜਾ ਬਦਲਾਵ ਆ ਉਹ ਨਹੀਂ ਆਇਆ। ਗੁਰੂ ਗ੍ਰੰਥ ਸਾਹਿਬ ਜੀ ਬਾਣੀ ਤੇ ਪਿਆਰਿਓ ਮਨ ਨੂੰ ਸਮਝਾਉਣ ਦੇ ਵਾਸਤੇ ਲਿਖੀ ਗਈ ਹੈ, ਬਾਣੀ ਪੜ੍ਹਨ ਦਾ ਵਿਸ਼ਾ ਨਹੀਂ ਹੈ, ਇਹਨੂੰ ਸਮਝਣ ਦਾ ਵਿਸ਼ਾ ਸੀ। ਤੇ ਆਪਾਂ ਜੇ ਸਮਝੇ ਨਹੀਂ ਆ, ਆਪਾਂ ਗਾਤਰੇ ਪਾ ਕੇ, ਸ੍ਰੀ ਸਾਹਿਬ ਪਾ ਕੇ, ਗੁਰੂ ਸ਼ਬਦ ਲੈ ਕੇ, ਨਾਮਦਾਨ ਲੈ ਕੇ ਜੇ ਅਜੇ ਵੀ ਲੋਕਾਂ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ, ਲੋਕਾਂ ਪ੍ਰਤੀ ਸਾਡੇ ਅੰਦਰ ਨਫ਼ਰਤ ਆ, ਤਾਂਤ ਪਰਾਈ ਆ, ਤੇ ਫਿਰ ਬਿਲਕੁਲ ਵੀ ਅਸੀਂ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਨਹੀਂ ਚੱਲ ਰਹੇ। ਜੇ ਇਹ ਅਸੀਂ ਨਾਮਦਾਨ ਸ਼ਬਦ ਲਿਆ ਤੇ ਫਿਰ ਹੋਣਾ ਕੀ ਚਾਹੀਦਾ ਸੀ? ਉਥੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸ਼ਬਦ ਬੜਾ ਵਧੀਆ ਢੁੱਕਦਾ ਹੈ, ਵਿਸਰ ਗਈ ਸਭ ਤਾਂਤ ਪਰਾਈ, ਵਿਸਰ ਗਈ ਸਭ ਤਾਂਤ ਪਰਾਈ, ਕਦੋਂ? ਜਬ ਤੇ ਸਾਧ ਸੰਗਤ ਮੋਹ ਪਾਈ। ਹੋਇਆ ਹੋਰ ਕੀ ਪਰਿਵਰਤਨ ਹੋਇਆ? ਮਹਾਰਾਜ ਕਹਿੰਦੇ ਨਾ ਕੋਈ ਵੈਰੀ ਨਹੀਂ ਬੇਗਾਨਾ। ਹੁਣ ਮੇਰੇ ਵਿੱਚ ਇਹ ਪਰਿਵਰਤਨ ਆ ਗਿਆ ਹੈ, ਗੁਰੂ ਦੀ ਸੰਗਤ ਦੇ ਦੌਰਾਨ ਮੇਰੇ ਵਿੱਚ ਇਹ ਪਰਿਵਰਤਨ ਆ ਗਿਆ, ਮੇਰੇ ਮਨ ਦੇ ਵਿਚਾਰ ਬਦਲ ਗਏ ਨੇ। ਹੁਣ ਮੈਨੂੰ ਕੋਈ ਵੀ ਬਦਲ ਏਦਾਂ ਨਹੀਂ ਲੱਗਦਾ ਕਿ ਉਹ ਵੈਰੀ ਹੈ ਤੇ ਉਹ ਬੇਗਾਨਾ। ਵਿਸਰ ਗਈ ਸਭ ਤਾਂਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਇਹ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਉਪਦੇਸ਼ ਦਿੰਦੇ ਨੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਓਟ ਦਾ ਆਸਰਾ ਲੈ ਕੇ ਉਹਦੀ ਉਹਦੇ ਪਿੱਛੇ ਖਲੋ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗੇ ਕਰ ਦਿੰਦੇ ਆ ਤੇ ਪਿੱਛੇ ਕਰ ਦਿੰਦੇ ਆ ਤੇ ਲੋਕਾਂ ਨੂੰ ਕਹਿੰਦੇ ਜੀ ਅਸੀਂ ਹੁੰਦੇ ਆ ਗੁਰੂ ਨੂੰ ਰੋਕਣ ਵਾਲੇ, ਅਸੀਂ ਨਹੀਂ ਜੇ ਉਹਨਾਂ ਘਰ ਜਾਣ ਦੇਣਾ ਤੇ ਅਸੀਂ ਨਹੀਂ ਜੇ। ਸੋ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਮੈਂ ਸਾਰੇ ਅਕਾਲ ਤਖਤ ਦੇ ਜਥੇਦਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹ ਇੱਕ ਹੁਕਮਨਾਮਾ ਕੱਢਿਆ ਜਾਵੇ ਤੇ ਸਖਤ ਹੁਕਮਨਾਮਾ ਕੱਢਿਆ ਜਾਵੇ ਇਹੋ ਜਿਹੇ ਜਿਹੜੇ ਸਰਪ੍ਰਸਤ ਤੇ ਸਮਾਜ ਦੇ ਵਿੱਚ ਦੰਗੇ ਤੇ ਨਫ਼ਰਤ ਫੈਲਾਉਣ ਵਾਲੇ ਲੋਕ ਨੇ, ਇਹਨਾਂ ਦੇ ਉੱਤੇ ਅਕਾਲ ਤਖਤ ਜਥੇਦਾਰ ਵੱਲੋਂ ਇੱਕ ਬਹੁਤ ਸਖਤ ਹੁਕਮ ਦਿੱਤੇ ਜਾਣ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ, ਤਾਂ ਕਿ ਸਮਾਜ ਦੇ ਵਿੱਚ ਸਾਡਾ ਆਪਸੀ ਪਿਆਰ ਵਧੇ ਤੇ ਇਹਨਾਂ ਜਿਹੜਾ ਸਰਪ੍ਰਸਤ ਫਿਰਕਾ ਪ੍ਰਸਤ ਲੋਕ ਨੇ, ਇਹਨਾਂ ਦੇ ਮੂੰਹ ਤੇ ਚਪੇੜ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਨੇ ਤੇ ਕਿਸੇ ਨਾਲ ਵੀ ਅਸੀਂ ਊਚ ਨੀਚ ਨਹੀਂ ਕਰਨੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।